ਕੌਡੀ, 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 ਕਬੱਡੀ, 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 ਕਬੱਡੀ।
ਇਧਰ ਜੱਗੂ ਤੋਂ ਗੁੜ੍ਹਤੀ ਦਵਾਈ ਜਾਣੀ ਹੈ।
ਡਾਕਟਰਾਂ ਦੀ ਟੀਮ ਦਾ ਧੰਨਵਾਦ ਹੈ, ਡਾਕਟਰ ਅੰਗਰੇਜ਼ ਜੀ, ਡਾਕਟਰ ਨਿਰਮਲ ਜੀ, ਡਾਕਟਰ ਮਿੰਟੂ ਜੀ, ਉਹ ਕਿਰਪਾ ਕਰਕੇ ਆ ਕੇ ਸਾਡੇ ਵੀਰਾਂ ਨੇ ਅੱਜ ਤੜਕੇ ਤੋਂ ਲੈ ਕੇ ਡਿਊਟੀ ਨਿਭਾਈ ਹੈ।
ਆਜੋ, ਆਜੋ, ਭੱਜ ਕੇ ਜੀ, ਆਜੋ।
ਡਾਕਟਰ ਸਾਹਿਬਾਨਾਂ, ਡਾਕਟਰਾਂ ਦੀ ਟੀਮ ਦਾ ਧੰਨਵਾਦ ਹੈ। ਉਧਰ ਹਾਕਮ ਵਾਲੀਆ ਜੱਗੂ ਗੁੜ੍ਹਤੀ ਦੇ ਰਿਹਾ ਹੈ। ਸਤਪਾਲ ਮਾਹੀ ਜੀ ਮੇਰੇ ਵਾਲੇ ਮਾਈਕ ਤੇ ਆ ਜਾਣਗੇ, ਸਤਪਾਲ ਮਾਹੀ ਜੀ।
ਕਿਆ ਬਾਤਾਂ ਨੇ। ਇਧਰ ਬਾਈ ਆਇਆ, ਬਾਈ ਆਹੀ ਪਿੰਡ ਆ ਤੁਹਾਡਾ ਜੀ? ਬਾਈ ਦਾ ਕਹਿੰਦੇ ਬੱਲੋ ਪਿੰਡ ਹੈ। ਕਹਿੰਦਾ ਮੈਂ ਆਪਣੇ ਬੱਚੇ ਨੂੰ ਗੁੜ੍ਹਤੀ ਦਵਾਉਣੀ ਹੈ ਹਾਕਮ ਵਾਲੀਏ ਜੱਗੂ ਤੋਂ। ਇਹਦਾ ਨਵੀਰ ਨਾਮ ਹੈ। ਅੱਜ ਤੋਂ ਕਹਿੰਦੇ ਇਹ ਛੋਟਾ ਜੱਗੂ ਹੋਵੇਗਾ ਮੇਰੇ ਲਈ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਹਾਕਮ ਵਾਲੀਏ ਜੱਗੂ ਅੱਜ ਕਹਿੰਦੇ ਗੁੜ੍ਹਤੀ ਦੇ ਰਿਹਾ ਇਸ ਨਿੱਕੇ ਜਿਹੇ ਬੱਚੇ ਨੂੰ। ਤੇ ਬਾਈ ਕਹਿੰਦਾ ਵੀ ਮੈਂ ਕਹਿੰਦੇ ਵੀ ਇਹ ਸੋਚ ਹੈ, ਮੇਰਾ ਪੁੱਤਰ ਵੀ ਵੱਡਾ ਹੋ ਕੇ ਕਬੱਡੀ ਖੇਡੇ। ਲੈ ਵੀ ਜੱਗੂ, ਤੂੰ ਬਹੁਤ ਕਰਮਾਂ ਵਾਲਾ ਹੈ, ਤੂੰ ਭਾਗਾਂ ਵਾਲਾ ਗੱਭਰੂਆ, ਤੈਨੂੰ ਲੋਕਾਂ ਦਾ ਇੰਨਾ ਪਿਆਰ ਮਿਲਿਆ, ਲੋਕਾਂ ਦਾ ਇੰਨਾ ਕਹਿੰਦੇ ਮੇਰੇ ਵੀਰੋ ਮਾਣ ਸਨਮਾਨ।